ਦੁਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਅੰਤਰਜਾਮੀ।
ਦੁਹਾਂ ਸਿਰਿਆਂ ਕਾ ਆਪ ਸੁਆਮੀ ਹੈ, ਚਾਹੇ ਨਰਕ ਨੂੰ ਚਲਾ ਜਾ, ਚਾਹੇ ਸੁਰਗ ਨੂੰ ਚਲਾ ਜਾ, ਤੇਰੀ ਮਰਜ਼ੀ ਆਉਣਾ। ਕਹਿੰਦੇ ਚਾਹੇ ਤਾਂ ਭਾਈ ਭਗਤੀ ਕਰ ਲੈ, ਚਾਹੇ ਤਾਂ ਜਨਮ ਗਵਾ ਲੈ ਜੂਏ ਚ, ਚਾਹੇ ਆਪਣਾ ਜਨਮ ਪਦਾਰਥ ਖੱਟ ਲੈ, ਤੇਰੇ ਹੱਥ।
ਇਹ ਤੇਰੇ ਹੱਥ।
ਇਹੀ ਪ੍ਰਭ ਲੋਟ ਆ ਰਿਹਾ, ਪਿੱਛੇ ਵਿੱਚ ਜਿਹਨੂੰ ਹੋਰ ਪਾਸੇ ਚਲਾ ਗਿਆ ਸੀ, ਜਦੋਂ ਆਪਾਂ ਲੈ ਕੇ ਚੱਲੇ ਸਰੋਂ ਚ ਉਹੀ ਲੋਟ ਆ ਰਿਹਾ।
ਉਹੀ ਆਊਗਾ ਲੋਟ, ਦੂਆ ਕਿਵੇਂ ਆ ਜਾਊਗਾ?
ਸਟਾਰਟਿੰਗ ਤੋਂ ਤੁਸੀਂ ਚੱਲੇ ਆ।
ਤੇਰੇ ਹੱਥ 'ਚ ਹੈ, ਤੂੰ ਪ੍ਰਭ ਹੈ, ਇਹਨੂੰ ਪ੍ਰਭ ਤਾਂ ਕਿਹਾ, ਪ੍ਰਭ ਹੋਰ ਨਾ ਟੋਲਦਾ ਫਿਰੇ ਬਾਹਰ, ਸੋਈ ਮੁੜ ਕੇ ਤੂੰ ਪਿਆ ਜਾ। ਦੇਖੋ ਸੰਤੋਖ ਤੱਕ ਦੀ ਗੱਲ ਆਈ ਹੋਈ ਹੈ, ਸੰਤੋਖ ਤੇ ਬਾਅਦ ਫਿਰ ਇਸ ਨੂੰ ਪ੍ਰਭ ਮੰਨ ਕੇ ਚੱਲਣਾ ਪਊ ਆਪਾਂ ਨੂੰ, ਕਿਉਂਕਿ ਲੋਕਾਂ ਨਾਲ ਤਾਂ ਪ੍ਰਭ ਹੋ ਗਿਆ ਨਾ, ਦੋ ਪਦਾਰਥ ਲੈ ਗਿਆ, ਮੁਕਤੀ ਲੈ ਗਿਆ, ਜੋ ਮੁਕਤੀ ਲੈ ਗਿਆ ਫਿਰ ਪ੍ਰਭ ਨਹੀਂ ਹੈ ਉਹ। ਚਾਰ ਪਦਾਰਥ ਨਹੀਂ ਮਿਲੇ, ਪੂਰਨ ਬ੍ਰਹਮ ਤਾਂ ਹੈ, ਪੂਰਨ ਬ੍ਰਹਮ ਤਾਂ ਫਿਰ ਵੀ ਪ੍ਰਭ ਹੈ, ਪੂਰਨ ਬ੍ਰਹਮ। ਹਾਂਜੀ,
ਦੁਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਅੰਤਰਜਾਮੀ।
ਦੁਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਵਿਕਸੇ ਅੰਤਰਜਾਮੀ। ਖੇਲੇ ਖੇਲਦਾ ਵੀ ਹੈ, ਖੁਸ਼ ਵੀ ਹੁੰਦਾ ਖੇਲ ਦੇ ਵਿੱਚ।
ਮਾਇਆ ਚ।
ਹਾਂ, ਉਹ ਚਾਹੇ ਕਿਧਰੇ ਖੇਲੇ, ਜੇ ਮਾਇਆ ਜੇ ਖੇਲੂ ਔਰ ਖੇਲੂ ਕਿਤੇ, ਅੱਖੀ ਤਮਾਸ਼ਾ ਤੇ ਕੋਈ ਖੇਲੂ, ਵਿਕਸੇ ਅੰਤਰਜਾਮੀ। ਅੱਗੇ ਪਰਮੇਸ਼ਰ ਤਾਂ ਤੇ ਜਿਵੇਂ ਵੀ ਤੂੰ ਖੇਲਦਾ ਪੁੱਠਾ ਸਿੱਧਾ, ਉਹ ਤਾਂ ਖੁਸ਼ ਹੁੰਦਾ ਰਹਿੰਦਾ, ਉਹਨੂੰ ਨਹੀਂ ਕੋਈ ਫਰਕ ਪੈਂਦਾ।
ਅੰਤਰਜਾਮੀ ਬੋਲ ਹੋ ਰਿਹਾ।
ਨਾ ਨਾ, ਅੰਤਰਜਾਮੀ ਹੈ ਜਿਹੜਾ ਤੇਰੇ ਅੰਦਰ ਦੀ ਵੀ ਜਿਹੜਾ ਜਾਣਨ ਵਾਲਾ ਹੈ, ਉਹ ਤਾਂ ਖੁਸ਼ ਹੈ, ਉਹਦਾ ਉਹਨੂੰ ਨਹੀਂ ਫਰਕ ਪੈਂਦਾ।
ਹਾਂਜੀ।
ਤੂੰ ਆਪਣਾ ਚਾਹੇ ਜਨਮ ਗਵਾ ਲੈ ਭਾਈ,
ਚੱਲ ਸਮਾਰ
ਚਾਹੇ ਆਪਣਾ ਸੰਭਾਲ ਲੈ, ਉਹ ਉਹਦੀ ਸਿਹਤ ਤੇ ਕੋਈ ਨਹੀਂ ਅਸਰ ਹੈਗਾ।
ਉਹ ਤਾਂ ਵੀ ਕੁਛ।
ਉਹ ਗਵਾ ਲੈ ਤਾਂ ਵੀ ਖੁਸ਼ ਹੈ, ਸਵਾਲ ਲੈ ਤਾਂ ਵੀ ਖੁਸ਼ ਹੈ, ਖੇਲੇ ਵਿਕਸੇ
ਅੰਤਰਜਾਮੀ।
ਉਹ ਤਾਂ ਅੰਤਰਜਾਮੀ ਹੈ, ਸਾਰਿਆਂ ਦੀ ਅੰਤਰਜਾਮੀ ਤਾਂ ਵਿਕਸਦਾ, ਉਹਨੂੰ ਪਤਾ ਵੀ ਇਹ ਚਾਹੁੰਦਾ ਨਹੀਂ ਭਾਈ ਜਾਣਾ ਕੋਈ ਨਹੀਂ, ਫਿਰ ਜਾਣਦੇ ਆਪਾਂ ਨੂੰ ਕੋਈ ਰੌਲਾ ਨਹੀਂ, ਚੱਲ ਇਹੀ ਨਹੀਂ ਚਾਹੁੰਦਾ, ਆਪਾਂ ਜ਼ਰੂਰ ਪ੍ਰੈਸ ਕਰਨਾ ਇਹਨੂੰ, ਕਿਉਂ ਦੁਖੀ ਕਰਨਾ ਆਪਾਂ, ਚਲੋ ਤਾਂ ਵੀ ਖੁਸ਼ ਹੈ। ਜੇ ਜਾਂਦਾ ਤਾਂ ਵੀ ਖੁਸ਼ ਹੈ, ਚਲੋ ਵੀ ਜਾਂਦਾ ਚੰਗੀ ਗੱਲ ਹੈ, ਲੈ ਚਲੀਏ। ਜਾਂਦਾ ਤਾਂ ਵੀ ਖੁਸ਼ ਹੈ, ਨਹੀਂ ਜਾਂਦਾ ਤਾਂ ਵੀ ਖੁਸ਼ ਹੈ, ਉਹਨੂੰ ਕੀ ਫਰਕ ਪੈਂਦਾ? ਸੱਚਖੰਡ ਵਾਲੇ ਨੂੰ ਕੀ ਫਰਕ ਪੈਂਦਾ ਬਈ?
ਚੰਗਾ ਕਰੋ ਚਾਹੇ ਮਾੜਾ ਕਰੋ, ਆਪਣੇ ਵਾਸਤੇ।
ਜੋ ਭਾਵੇ ਸੋ ਕਾਰ ਕਰਾਵੈ,
ਆਪਣੇ ਵਾਸਤੇ ਕਰਦੇ ਹੋ। ਜੇ ਚੀਕਾ ਮਾਰੋ ਉਹ ਕਹਿੰਦਾ ਵੀ ਤੇ ਕਰਿਆ ਕਰੋ ਸੀ ਗਾਹ ਨੂੰ ਭਾਈ ਨਾ ਕਰੀ ਤੇ ਚੱਲ ਤੇਰੀ ਮਦਦ ਕਰਦੇ ਹਾਂ, ਤੈਨੂੰ ਤੇਰਾ ਉਪਚਾਰ ਵੀ ਕਰਾ ਦਿੰਦੇ ਹਾਂ, ਤੇ ਜੇ ਐਕਸੀਡੈਂਟ ਪੇਟ ਖਾਲੀ ਤਾਂ ਤੇਰੀ ਮਦਦ ਵੀ ਕਰ ਦਿੰਦੇ ਹਾਂ। ਹਾਂਜੀ,
ਜੋ ਭਾਵੇ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨਾ ਆਵੈ।
ਜੋ ਭਾਵੇ ਸੋ ਕਾਰ ਕਰਾਵੈ। ਇਹ ਜਿਹੜਾ ਹੈ ਨਾ ਜੀਵ, ਇਹ ਸਰੀਰ ਤੇ ਜਿਹੜੀ ਕਾਰ ਕਰਾਉਂਦਾ ਆਪਣੀ ਮਰਜ਼ੀ ਨਾਲ ਕਰਾਉਂਦਾ। ਸਰੀਰ ਤੇ ਜੋ ਵੀ ਕਰਾਉਂਦਾ ਹੈ, ਚਾਹੇ ਸੇਵਾ ਕਰਾ ਲਵੇ, ਚਾਹੇ ਚੋਰੀ ਕਰਾ ਲਵੇ, ਚਾਹੇ ਇਹਦੇ ਤੇ ਡਾਕਾ ਮਰਾ ਲਵੇ, ਚਾਹੇ ਗਲ ਵੱਢ ਹੱਤਿਆ ਕਮਾ ਲਵੇ ਇਹਦੇ ਨਾਲ,
ਤੇ ਪ੍ਰਭੇ ਕਰੋਗਾ ਉਹ।
ਉਹ ਵੀ ਕਰਾਉਂਦਾ ਜਿਹਦਾ ਸਰੀਰ ਹੈ। ਇਸ ਕਰਕੇ ਭਾਈ ਸਰੀਰ ਸਰੂਰ ਨੂੰ ਤਾਂ ਕੋਈ ਨਹੀਂ ਸਜ਼ਾ ਮਿਲਣੀ, ਸਜ਼ਾ ਤੈਨੂੰ ਮਿਲੂ, ਜ਼ਿੰਮੇਵਾਰੀ ਤੇਰੇ ਤੇ ਹੋਣੀ। ਜਦੋਂ ਗੱਡੀ ਚਾੜਤੀ ਨਾ ਕਹਤੇ, ਗੱਡੀ ਤਾਂ ਨਹੀਂ ਕਿਸੇ ਨੇ ਜੇਲ੍ਹ ਕਰਨੀ, ਜੇਲ੍ਹ ਤੈਨੂੰ ਕਰਨਗੇ, ਫੜਨਗੇ ਤੈਨੂੰ। ਇਹ ਤਾਂ ਗੱਡੀ ਹੈ, ਸਰੀਰ ਦਾ ਕੀ ਹੈ? ਜੋ ਭਾਵੇ ਸੋ ਕਾਰ ਕਰਾਵੇ।
ਨਾਨਕ ਦ੍ਰਿਸ਼ਟੀ ਅਵਰ ਨਾ ਆਵੇ।
ਕਹਿੰਦੇ ਸਾਨੂੰ ਤਾਂ ਹੋਰ ਕੋਈ ਦੀਂਹਦਾ ਨਹੀਂ, ਹੋਰ ਕੌਣ ਹੈ ਸਰੀਰ ਤੋਂ ਕੰਮ ਲੈਣ ਵਾਲਾ? ਜੋ ਸਰੀਰ ਦੇ ਵਿੱਚ ਹੈ, ਜ਼ਮੀਨ ਜਮਾ ਕੇ ਵਿਖੇ ਸਮਸਤ ਏਕ ਬੜਾ ਨਗਾੜਾ ਨਗਾੜ ਬਾੜ ਹੁੰਦਾ, ਉਹੀ ਹੈ ਸਾਰਿਆਂ ਦੀ ਕਾਰ ਕਰਾਉਣ ਵਾਲਾ।
ਜੋਤ
ਹਾਂਜੀ, ਜ਼ਿਆਦਾ ਇਹ ਫੋਕਸ ਜਿਹੜਾ ਹੈ ਇਹ ਸਾਰਾ ਇਹ ਕਿਉਂਕਿ ਸੁਖ ਬਣੀ ਹੈ, ਜ਼ਿਆਦਾ ਫੋਕਸ ਮਨੁੱਖਾ ਸਰੀਰ ਤੇ ਹੀ ਹੈ।
ਪ੍ਰਭ ਭਾਵੇ ਸੋ ਕਾਰ ਕਰਾਵੇ। ਹੂੰ
ਮਨੁੱਖ ਕਦ ਪਾਵੇ ਚੱਲਿਆ, ਹੋਰ ਜਾਨਵਰਾਂ ਤੇ ਨਹੀਂ ਇਹ ਬਿਲਕੁਲ ਤੁਸੀਂ ਲੈ ਕੇ ਜਾ ਸਕਦੇ ਇਸ ਪਰੀ ਨਹੀਂ,
ਹੂੰ
ਕਿਉਂਕਿ ਉੱਥੇ ਜ਼ਿਆਦਾ ਆਇਆ ਸਾਡੇ ਕੋਲ। ਪ੍ਰਭ ਭਾਵੇ ਤਾਂ ਮਾਨੁਖ ਗਤ ਪਾਵੇ,
ਮਾਨੁਖ ਗਤ ਪਾਵੇ, ਕਹਿੰਦੇ ਮਨੁੱਖ ਦੀ ਗੱਲ ਹੈ,
ਮਨੁੱਖਾ ਜਨਮ ਤੇ ਹੀ ਰਹੂਗੀ ਇਸ ਪਦੀ ਸਾਰੀ ਇਹ।
ਉਹ ਵੀ ਨਰ ਮਨੁੱਖਾਂ ਨੂੰ।
ਉਹ ਚਾਹੇ ਅਸੀਂ ਕਹੀ ਇਹ ਵੀ ਆ ਜਾਂਦਾ ਵੀ ਸਾਰਿਆਂ 'ਚ ਉਹੀ ਜੋਤ ਹੈ, ਪਰ ਇੱਥੇ ਕੇਵਲ ਮਨੁੱਖ ਦੀ ਗੱਲ ਚੱਲ ਰਹੀ, ਕਿਉਂਕਿ ਗੱਲ ਚੱਲਦੀ ਹੈ ਧਰਮ ਦੇ ਮੰਨਣ ਦੀ ਜਾਂ ਨਾ ਮੰਨਣ ਦੀ।
ਮਾਨੁਖ ਦੀ
ਜੇ ਆਦਮੀ ਮੰਨਦਾ, ਬਾਕੀ ਤਾਂ ਜਾਨਵਰਾਂ 'ਚ ਧਰਮ ਵਾਲੀ ਕੋਈ ਗੱਲ ਹੈ ਨਹੀਂ। ਤੂੰ ਆਪਣਾ ਅੱਗਾ ਸਵਾਰਦਾ ਨਹੀਂ ਸਮਾਰਦਾ, ਪਰਮੇਸ਼ਰ ਦੀ ਸਿਹਤ ਤੇ ਕੀ ਅਸਰ ਪੈਂਦਾ ਨਹੀਂ ਪੈਂਦਾ। ਪਰਮੇਸ਼ਰ ਦੀ ਸਿਹਤ ਤੇ ਕੋਈ ਅਸਰ ਨਹੀਂ, ਕਹਿਣ ਦਾ ਮਤਲਬ ਇਹ ਹੈ ਉਹਨੂੰ ਕੋਈ ਗੁੱਸਾ ਨਹੀਂ, ਉਹਨੇ ਕੋਈ ਸਜ਼ਾ ਨਹੀਂ ਤੈਨੂੰ ਦੇਣੀ, ਉਹ ਤਾਂ ਖੁਸ਼ ਹੈ, ਉਹ ਸਜ਼ਾ ਕਾਹਦੇ ਦਊਗੀ? ਕੋਈ ਸਜ਼ਾ ਮਿਲਦੀ ਹੋਵੇ ਇਹ ਗੱਲ ਵੀ ਨਹੀਂ ਹੈ।
ਹੂੰ
ਘਾਟਾ ਪਾ ਕੇ ਤਾਂ ਚਲੇ ਜਾਣਾ, ਅਕਲ ਦਾ ਘਾਟਾ ਜ਼ਰੂਰ ਪੈਣਾ।
ਹੂੰ
ਜੇ ਅਕਲ ਤੋਂ ਦਿਵਾਲੀਆ ਹੋ ਕੇ ਚਲਿਆ ਗਿਆ,
ਉਹ ਇਹੀ ਸਜ਼ਾ ਹੋਰ ਕੋਈ
ਉਹੀ ਸਜ਼ਾ, ਹੋਰ ਕੀ ਹੈ? ਇਹ ਵੀ ਸਜ਼ਾ ਨਹੀਂ ਹੈ। ਜੋ ਮੈਂ ਕੀਆ, ਮੈਂ ਘਾਟਾ ਪਾ ਲਿਆ, ਉਹ ਘਾਟਾ ਪ੍ਰਾਪਤ ਹੋ ਗਿਆ ਮੈਨੂੰ, ਨਫਾ ਕੱਢ ਲੈਣਾ, ਨਫਾ ਮਿਲ ਗਿਆ।
ਉਹ ਮੈਂ ਪਾਇਆ
ਪ੍ਰਾਪਤੀ ਕੀ ਹੈ ਐਂਡ ਵਿੱਚ? ਸਾਲ 'ਚ ਹਿਸਾਬ ਨਹੀਂ ਕਰਦੇ ਆਪਾਂ, ਵਪਾਰੀ ਹਿਸਾਬ ਕਰਦੇ ਨੇ ਸਾਲ ਦੇ ਵਿੱਚ। ਮੈਂ ਕੀ ਅਸਰ ਪਾਇਆ, ਇਹਦਾ ਯਾਨੀ ਪੂਰੇ ਜਨਮ ਦਾ ਘਾਟਾ ਵਾਧਾ ਹੋ ਜਾਂਦਾ। ਆਪਾਂ ਸਾਲ ਦਾ ਸਾਲ ਵੀ ਕਰੀ ਜਾਂਦੇ, ਚਾਹੇ ਰੋਜ਼ ਦਾ ਰੋਜ਼ ਕਰੀ ਜਾਂਦੇ ਨੇ ਲੋਕ। ਹਾਂਜੀ,
ਜੋ ਜੋ ਭਾਵੇ ਸੋ ਕਾਰ ਕਰਾਵੇ, ਨਾਨਕ ਦ੍ਰਿਸ਼ਟੀ ਅਵਰ ਨਾ ਆਵੇ।
ਜੋ ਸਰੀਰ ਤੇ ਚਾਹੁੰਦਾ ਆਪਣੇ ਤੇ, ਉਹ ਸਰੀਰ ਤੋਂ ਇਹ ਕੰਮ ਕਰਾਉਂਦਾ, ਕਰਾਵੇ, ਕਰਦਾ ਨਹੀਂ, ਇਹ ਕਰਾਉਣੇ ਵਾਲਾ ਹੀ ਹੈ, ਤਾਂ ਹੀ ਕਰਾਵਣ ਕਰਨੇ ਜੋਗ।
ਕਰਨ ਕਰਾਵੇ।
ਕਰਨ ਕਰਾਵਣ ਜੋਗ, ਕਰਨ ਕਰਾਵਣ ਕਰਨੇ
ਕਰਮ ਪਰ ਕਰੂਗਾ ਤਾਂ ਸਰੀਰ ਹੈ।
ਇਹ ਜਨਤਾ ਕੇ ਬਾਜਾ ਕੁਝ ਨਹੀਂ ਕਿਹਾ, ਸਰੀਰ ਨੂੰ ਕਿਹਾ
ਜਨਤੇ ਹੈ, ਸਰੀਰ ਜਨਤੇ ਹੈ।
ਜਨਤੇ।
ਇਸ ਕਰਕੇ ਜੇ ਅਸੀਂ ਸਰੀਰ ਨੂੰ ਕਰਾਉਣ ਵਾਲੇ ਨੂੰ ਅੱਡ ਅੱਡ ਕਰ ਲਿਆ ਤਾਂ ਮੂਰਤੀ ਪੂਜਾ ਗਈ, ਮੂਰਤੀ ਪੂਜਾ ਗਈ। ਸਰੀਰ ਅੱਡ ਕਰਤਾ ਤੇ ਆਤਮਾ ਅੱਡ ਕਰਤੀ ਤਾਂ ਮੂਰਤੀ ਪੂਜਾ ਤਾਂ ਗਈ। ਗੁਰੂ ਵਾਲਾ ਸਰੀਰ ਦੇ ਤਾਂ ਗਈ। ਇਸ ਤਰੀਕੇ ਨਾਲ ਪਤਾ ਨਹੀਂ ਲੱਗਣ ਦਿੱਤਾ ਜਾਂ ਸਰੀਰ ਨੂੰ ਆਤਮਾ ਤੋਂ ਅੱਡ ਕਰਕੇ ਦਿਖਾਤਾ, ਕਰਨ ਕਰਾਉਣ ਯੋਗ ਸਾਬਤ ਕਰਤਾ। ਹਾਂਜੀ,
ਨਾਨਕ ਦ੍ਰਿਸ਼ਟੀ ਅਵਰ ਨਾ ਆਵੇ।
ਨਾਨਕ ਦ੍ਰਿਸ਼ਟੀ
ਨਾਨਕ ਕਹਿੰਦਾ ਮੈਨੂੰ ਤਾਂ ਹੋਰ ਕੋਈ ਦੀਂਹਦਾ ਨਹੀਂ, ਮੇਰੀ ਦ੍ਰਿਸ਼ਟੀ ਵਿੱਚ ਤਾਂ ਹੋਰ ਕੋਈ ਲੱਗਦਾ ਨਹੀਂ, ਇਹ ਆਪ ਹੀ ਹੈ।
ਕਰਨ ਕਰਾਉਣ ਵਾਲਾ।
ਆਪ ਹੈ। ਦੁਨੀਆ ਹੀ ਹੈ।
ਜਿਹੜਾ ਪੈਦਾ ਹੋਇਆ ਸੀ ਉਹੀ ਹੈ, ਦੂਆ ਬਦਲਿਆ ਤਾਂ ਹੈ ਨਹੀਂ। ਡਰਾਈਵਰ ਤਾਂ ਉਹੀ ਹੈ। ਇਹ ਗੱਡੀ ਦਾ ਡਰਾਈਵਰ ਨਹੀਂ ਬਦਲਿਆ ਅੱਜ ਤੱਕ। ਜੇ ਡਰਾਈਵਰ ਨਹੀਂ ਬਦਲਿਆ, ਆਪਾਂ ਫਿਰ ਹੋਰ ਕਿਹਨੂੰ ਜ਼ਿੰਮੇਵਾਰੀ ਦਈਏ? ਜੇ ਸਰੀਰ ਤੇ ਕੋਈ ਗਲਤੀ ਹੋਈ, ਚੰਗਾ ਹੋਇਆ, ਪੋਜ਼ਿਟਿਵ ਹੋਇਆ ਤਾਂ ਇਹਦੀ ਮਰਜ਼ੀ, ਜਿਹੜਾ ਵਿੱਚ ਕਰ ਰਿਹਾ ਕਰਾ ਰਿਹਾ ਸਰੀਰ ਤੋਂ। ਨੈਗੇਟਿਵ ਹੋਇਆ ਤਾਂ ਇਹਦੀ ਮਰਜ਼ੀ, ਘਾਟਾ ਵਾਧਾ ਇਹਦਾ। ਹਾਂ, ਤੇਰੇ ਨਾਲ ਅਸੀਂ ਦੱਸ ਕੀ ਦਰਾਇਤ ਕੀਤੀ ਹੈ? ਹਵਾ ਤੈਨੂੰ ਐਨ ਮਿਲਦੀ ਰਹੀ ਹੈ, ਉਹ ਜਿਹੀ ਜਿਹੀ ਹੋਰਾਂ ਨੂੰ ਮਿਲਦੀ ਸੀ ਨਰਦਿਆਂ ਨੂੰ। ਸਾਹ ਲੈਂਦਾ ਰਿਹਾ, ਪਾਣੀ ਮਿਲਦਾ ਰਿਹਾ ਫਰੀ, ਹਵਾ ਫਰੀ ਮਿਲਦੀ ਹੈ। ਬਾਕੀ ਹੁਣ ਜੇ ਇੱਥੇ ਕਬਜ਼ਾ ਕੁਬਜ਼ਾ ਲੋਕਾਂ ਨੇ ਕੀਤਾ, ਇਹਨਾਂ ਸਾਰਿਆਂ ਦੀ ਗਲਤੀ ਹੈ। ਪਰਮੇਸ਼ਰ ਨੇ ਨਹੀਂ ਕਿਹਾ ਵੀ ਕਬਜ਼ਾ ਕਰੋ ਤੁਸੀਂ, ਏਦਾਂ ਕਰੋ। ਉਹਦੇ ਖਾਤਰ ਲੜਦੇ ਲੁੜਦੇ ਵੀ ਰਹਿੰਦੇ ਨੇ, ਇਹਨਾਂ ਦਾ ਸੁਭਾਅ ਹੈ ਕਬਜ਼ੇ ਕਰਨੇ, ਲੜਨਾ, ਰਾਜੇ ਬਣਨਾ। ਇਹ ਤਾਂ ਹੀ ਇਹ ਕਲੇਸ਼ ਦੇ ਘਰ ਨੂੰ ਅੱਡ ਰੱਖਿਆ ਹੋਇਆ। ਇਹ ਕਲਾ ਦਾ ਘਰ ਹੈ ਭਵ ਸਾਗਰ, ਇਹ ਅੱਡ ਰੱਖੇ ਹੋਏ ਨੇ ਉਹਨਾਂ ਸੱਚਖੰਡ ਵੀ।
ਬਾਦਲ ਦੇ ਜ਼ਿੰਮੇਵਾਰ ਵੀ ਇਹੀ ਨੇ।
ਦੇਖੋ ਇਹ ਤੁਸੀਂ, ਅਸੀਂ ਤਾਂ ਕੋਈ ਦਰਾਇਤ ਕਰਦੇ ਨਹੀਂ ਕਿਸੇ ਨੂੰ। ਅਮਰੀਕਾ ਤੇ ਵੀ ਉਸੇ ਟਾਈਮ ਸੂਰਜ ਚੜ੍ਹਦਾ, ਉਹ ਜਿਹਾ ਹੀ ਚੜ੍ਹਦਾ, ਬੰਗਲਾਦੇਸ਼ ਤੇ ਵੀ ਚੜ੍ਹਦਾ। ਬੰਗਲਾਦੇਸ਼ ਵਾਲੇ ਚਾਹੇ ਬਹੁਤ ਘਟੀਆ ਸਮਝਦੇ ਹੋਣ ਅਮਰੀਕਾ ਵਾਲਿਆਂ ਨੂੰ, ਪਰ ਪਰਮੇਸ਼ਰ ਦੇ ਸੂਰਜ ਉਹ ਸੇਮ ਦਾ ਸੇਮ ਰੱਖਿਆ ਉਹਨਾਂ ਵਾਸਤੇ। ਹਵਾ ਵੀ ਉਹੋ ਜਿਹੀ ਹੋਈ ਹੈ, ਪਾਣੀ ਵੀ ਉਹੋ ਜਿਹਾ ਹੀ ਹੈ, ਬਾਰਿਸ਼ ਵੀ ਉੱਥੇ ਉੱਥੇ ਹੁੰਦੀ ਹੈ, ਮੱਛੀਆਂ ਵੀ ਸਮੁੰਦਰ ਦੇ ਨੇੜੇ ਹੋਈਆਂ ਨੇ, ਖਾ ਲਓ ਜਿੰਨੀ ਮਰਜ਼ੀ ਕੱਢ ਕੇ। ਪਰ ਜੇ ਤੁਸੀਂ ਆਪਸ ਵਿੱਚ ਘਟੀਆ ਵਧੀਆ ਸਮਝਦੇ, ਤੁਹਾਡੀ ਮਰਜ਼ੀ ਹੈ। ਹੁਣ ਮੈਂ ਤਾਂ ਤੁਹਾਨੂੰ ਕਹਿੰਦਾ ਵੀ ਘਟੀਆ ਵਧੀਆ ਤੁਹਾਡੀ ਕੋਈ ਹੈ ਨਹੀਂ।